ਹੈਲੋ, ਮੈਂ ਡਾਕਟਰ ਤੇਰਾ ਕੌਰ ਲੈ ਕੇ ਆਈ ਹਾਂ ਆਪਣੇ ਬਹੁਤ ਹੀ ਪਿਆਰੇ ਪਿਆਰੇ, ਮੇਰੇ ਦਿਲ ਦੇ ਬਹੁਤ ਕਰੀਬ ਡਾਕਟਰ ਤੇਰਾਂ ਕੌਰ ਚੈਨਲ ਨਾਲ ਜੁੜੇ ਹੋਏ ਪਿਆਰੇ ਪਿਆਰੇ ਦਰਸ਼ਕ, ਜੋ ਮੇਰਾ ਇੱਕ ਪਰਿਵਾਰ ਬਣ ਚੁੱਕਾ ਆ, ਇੱਕ ਦੁਰਲੱਭ ਵੀਡੀਓ। ਨਵਾਂ ਸਾਲ ਦੋ ਹਜ਼ਾਰ ਛੱਬੀ ਬਹੁਤ ਸਾਰੇ ਲੋਕਾਂ ਲਈ ਆਮ ਹੋ ਸਕਦਾ ਹੈ, ਪਰ ਚਾਰ ਰਾਸ਼ੀਆਂ ਮੈਂ ਕੈਲਕੂਲੇਟ ਕੀਤੀਆਂ ਆਪਣੀ ਗਣਨਾ ਅਨੁਸਾਰ, ਉਹਨਾਂ ਲਈ ਇਹ ਸਾਲ ਮਹਾ ਸ਼ੁਭ ਯੋਗ ਨਾਲ ਭਰਿਆ ਹੋਇਆ ਆ। ਸਰਪ੍ਰਾਈਜ਼! ਸੋਚੋ ਭਲਾ। ਅੱਜ ਦੀ ਇਸ ਵੀਡੀਓ 'ਚ ਮੈਂ ਤੁਹਾਨੂੰ ਬਿਲਕੁਲ ਸਾਫ਼, ਸ਼ੁੱਧ ਵੈਦਿਕ ਨਜ਼ਰੀਏ ਨਾਲ ਦੱਸਣਾ ਆ ਕਿ ਕਿਹੜੀਆਂ ਚਾਰ ਰਾਸ਼ੀਆਂ ਦੇ ਉੱਤੇ ਗੁਰੂ, ਸ਼ਨੀ ਤੇ ਬੁੱਧ ਮਿਲ ਕੇ ਖਾਸ ਕਿਰਪਾ ਵਰਸਾਉਣ ਜਾ ਰਹੇ ਆ ਦੋ ਹਜ਼ਾਰ ਛੱਬੀ 'ਚ। ਤੇ ਇਹ ਫਾਇਦਾ ਤਾਂ ਹੋਣਾ ਤੁਹਾਨੂੰ ਜੇ ਵੀਡੀਓ ਦੇ ਅੰਤ 'ਚ ਤੱਕ ਮੇਰੇ ਨਾਲ ਬਣੇ ਰਹੇ, ਤੇ ਮੈਂ ਤੁਹਾਨੂੰ ਉਸ ਵੇਲੇ ਤੱਕ ਇੱਕ ਵਿਰਲਾ ਪੁਰਾਤਨ ਉਪਾਅ ਵੀ ਸਾਂਝਾ ਕਰਨਾ ਜਿਹੜਾ ਸਰਵ ਸਾਂਝਾ ਹੋਣਾ, ਕੋਈ ਵੀ ਕਰ ਸਕਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਕੌਮ ਦਾ, ਔਰ ਬੜਾ ਹੀ ਅਸਰਕਾਰਕ ਹੋਏਗਾ। ਸੋ ਦੋ ਹਜ਼ਾਰ ਛੱਬੀ ਦੇ ਪੂਰੇ ਸਾਲ ਨੂੰ ਸ਼ੁਭਤਾ ਨਾਲ ਭਰਨ ਵਾਲਾ ਇਹ ਟੋਟਕਾ ਤੁਹਾਨੂੰ ਅਖੀਰ 'ਚ ਦੱਸਿਆ ਜਾਏਗਾ, ਇਸ ਲਈ ਅੰਤ ਤੱਕ ਮੇਰੇ ਨਾਲ ਜੁੜੇ ਰਹੋਗੇ ਤਾਂ ਫਾਇਦੇ 'ਚ ਰਹੋਗੇ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰ ਲਾਂ ਦੋ ਹਜ਼ਾਰ ਛੱਬੀ ਦੀ ਗ੍ਰਹਿ ਚਾਲ ਦੀ, ਕਿਉਂਕਿ ਕੈਲਕੂਲੇਸ਼ਨਸ ਵਿੱਚ ਜਰਾ ਵੀ ਇੱਧਰ ਉੱਧਰ ਕੋਈ ਗੱਲ ਨਹੀਂ ਹੋਣੀ ਚਾਹੀਦੀ ਗਲਤ। ਇਸ ਸਾਲ ਗੁਰੂ ਤਰੱਕੀ, ਵਾਧਾ ਤੇ ਚਮਕ ਲਿਆਉਂਦਾ ਆ। ਸ਼ਨੀ ਜਿਹੜਾ ਆ ਉਹ ਮਨੁੱਖ ਨੂੰ ਮਿਹਨਤ ਦਾ ਅਸਲ ਫਲ ਦੇਵੇਗਾ, ਤੇ ਬੁੱਧ ਜਿਹੜਾ ਆ ਉਹ ਬੁੱਧੀਮਾਨ ਫੈਸਲੇ, ਵਪਾਰ ਤੇ ਰੋਜ਼ਗਾਰ ਦੇ ਮੌਕੇ ਖੋਲ੍ਹੇਗਾ। ਜਦੋਂ ਫਿਰ ਇਹ ਤਿੰਨੋਂ ਹੀ ਗ੍ਰਹਿ ਇੱਕ ਹੀ ਦੌਰ 'ਚ ਚੰਗੀ ਦ੍ਰਿਸ਼ਟੀ ਦੇਣ ਲੱਗ ਪੈਣ, ਤਾਂ ਫਿਰ ਮੰਨਦੇ ਹੋ ਨਾ ਕਿ ਜੀਵਨ ਦੇ ਵਿੱਚ ਅਸਲ ਬਦਲਾਅ ਆਉਂਦਾ ਹੀ ਆਉਂਦਾ। ਤਾਂ ਫਿਰ ਤਿਆਰ ਹੋ ਜਾਓ ਇਹ ਖੁਸ਼ਖਬਰੀ ਸੁਣਨ ਲਈ ਕਿ ਇਹਨਾਂ ਚਾਰ ਮਹਾਂ ਸ਼ੁਭ ਰਾਸ਼ੀਆਂ 'ਚ ਤੁਹਾਡੀ ਰਾਸ਼ੀ ਵੀ ਹੈਗੀ ਆ। ਇੰਤਜ਼ਾਰ ਤਾਂ ਵੀ ਕਰਨਾ ਹੀ ਪੈਣਾ ਨਾ, ਇਹ ਤਾਂ ਡਰਾ ਹੁੰਦਾ ਹੈ ਲੋਟਰੀ ਦੀ ਟਿਕਟ ਵਰਗਾ। ਭਾਵ ਤੁਸੀਂ ਵੀ ਵਿੱਚ ਸ਼ਾਮਲ ਹੋ ਕਿ ਨਹੀਂ? ਸਸਪੈਂਸ ਕਰ ਦੇਵਾਂ ਖਤਮ? ਪਹਿਲਾਂ ਥੋੜ੍ਹਾ ਮੈਂ ਦੱਸੂਗੀ, ਮੈਂ ਵਨ ਬਾਏ ਵਨ ਦੱਸੂਗੀ, ਕਿਉਂਕਿ ਫਿਰ ਹੀ ਤਾਂ ਸੁਣੋਗੇ। ਹਾਂ, ਪਰ ਇਹ ਚਾਰ ਰਾਸ਼ੀਆਂ ਚੋਂ ਤੁਹਾਡੇ ਕਿਸੇ ਅਜ਼ੀਜ਼ ਦੀ, ਜੇ ਤੁਹਾਡੀ ਰਾਸ਼ੀ ਨਹੀਂ ਹੈ ਤਾਂ ਉਹ ਕਿਸੇ ਆਪਣੇ ਪਿਆਰੇ ਦੀ ਹੋ ਸਕਦੀ ਹੈ, ਸੁਣਨ 'ਚ ਕੀ ਹਰਜ ਹੈ? ਸੋ ਲਗਾਤਾਰ ਤਾਂ ਜੇ ਮੇਰੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੋਗੇ ਤਾਂ ਕਿਆ ਹੀ ਕਹਿਣੇ ਹੋ ਜਾਣਗੇ ਮੇਰੇ ਚੈਨਲ ਦੇ। ਚਲੋ ਜੀ, ਪਹਿਲੀ Maha Shubh Rashi ਆ ਰਹੀ ਹੈ ਦੋ ਹਜ਼ਾਰ ਛੱਬੀ ਦੀ। ਚਲੋ, ਸਿੰਘ ਰਾਸ਼ੀ। ਦੋ ਹਜ਼ਾਰ ਛੱਬੀ ਚ ਗੁਰੂ ਦੀ ਪੰਜਵੀਂ ਦ੍ਰਿਸ਼ਟੀ ਸਿੰਘ ਰਾਸ਼ੀ ਲਈ ਵਿੱਦਿਆ, ਨਵੀਂ ਸਿੱਖਿਆ ਤੇ ਕੈਰੀਅਰ 'ਚ ਬਹੁਤ ਵਧੀਆ ਮੌਕੇ ਲਿਆਏਗੀ। ਸ਼ਨੀ ਦੀ ਤੀਜੀ ਦ੍ਰਿਸ਼ਟੀ ਤੁਹਾਡੀ ਮਿਹਨਤ ਨੂੰ ਠੀਕ ਦਿਸ਼ਾ ਵੱਲ ਲੈ ਕੇ ਜਾਣਾ ਹੈ ਉਸਨੇ। ਤੇ ਜਿਹੜਾ ਕੰਮ ਤੁਸੀਂ ਸੋਚਦੇ ਸੀ ਨਾ ਕਿ ਬਹੁਤ ਹੀ ਮੁਸ਼ਕਲ ਆ, ਮੈਂ ਕਰ ਨਹੀਂ ਪਾਊਂਗਾ ਜਾਂ ਕਰ ਨਹੀਂ ਪਾਊਂਗੀ, ਬਹੁਤ ਅਸੰਭਵ ਹੈ ਮੇਰੇ ਲਈ, ਮੈਂ ਤੇ ਇਹ ਕੰਮ, ਨੋ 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 ਨੋ, ਨਹੀਂ, ਉਹੀ ਤਾਂ ਹੁਣ ਸਭ ਤੋਂ ਆਸਾਨ ਤਰੀਕੇ ਨਾਲ ਮੁਕੰਮਲ ਮੁਕੰਮਲ ਹੋ ਜਾਣ।
ਬੁੱਧ ਵੀ ਤੁਹਾਡੇ ਲਈ ਨਵੀਆਂ ਡੀਲਾਂ ਲੈ ਕੇ ਆਏਗਾ, ਨਵੇਂ ਵਪਾਰਕ ਲਾਭ ਲਿਆਏਗਾ। ਇਸ ਸਾਲ ਤੁਹਾਨੂੰ ਰੁਕਿਆ ਹੋਇਆ ਪੈਸਾ ਵਾਪਸ ਮਿਲ ਜਾਣਾ, ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਣੀਆਂ ਆ ਤੇ ਕੈਰੀਅਰ ਦੇ ਵਿੱਚ ਚਮਕ ਆਏਗੀ। ਕੈਰੀਅਰ ਗਰੋਥ ਬਹੁਤ ਹੋਣੀ ਹੈ ਦੋ ਹਜ਼ਾਰ ਛੱਬੀ 'ਚ। ਉਪਾਅ ਮੈਂ ਜ਼ਰੂਰ ਦੱਸਣਾ ਨਾਲ, ਤੁਸੀਂ ਇਹ ਉਪਾਅ ਹਰੇਕ ਐਤਵਾਰ ਦੋ ਹਜ਼ਾਰ ਛੱਬੀ ਦੌਰਾਨ ਸਵੇਰ ਨੂੰ ਚੜ੍ਹਦੇ ਸੂਰਜ ਨੂੰ ਲਾਲ ਫੁੱਲ ਅਰਪਿਤ ਕਰਨਾ ਹੈ। ਦੋਨਾਂ ਹੱਥਾਂ ਨਾਲ ਇੱਦਾਂ ਚੱਕਣਾ ਕਿ ਸੂਰਯ ਦੇਵ ਤੁਹਾਡੇ ਅੱਗੇ, ਤੁਹਾਡੇ ਸਨਮੁਖ ਮੈਂ ਆਪਣੀ ਸ਼ਰਧਾ ਦਾ ਲਾਲ ਫੁੱਲ ਅਰਪਿਤ ਕਰ ਰਹੀ ਹਾਂ, ਕਬੂਲ ਕਰੋ। ਇਹ ਮਨ 'ਚ ਬੋਲਣਾ ਹੈ, ਕਰਕੇ ਤਾਂ ਦੇਖਿਓ। ਦੂਜੀ Maha Shubh Rashi ਹੈ, ਕਾਸ਼ ਮੈਂ ਹੁੰਦੀ, ਕਾਸ਼ ਰਾਸ਼ੀ ਮੇਰੀ ਹੁੰਦੀ, ਪਰ ਜਿਨ੍ਹਾਂ ਦੀ ਹੈ ਉਹ ਤਾਂ ਖੁਸ਼ ਹੋਣਗੇ ਨਾ। ਹਾਂਜੀ, ਧਨੂ ਰਾਸ਼ੀ ਦੀ ਵਾਰੀ ਆ ਗਈ, ਕਿਉਂਕਿ ਇਸ ਰਾਸ਼ੀ ਦਾ ਸੁਆਮੀ ਗੁਰੂ ਆਪ ਹੀ ਬਹੁਤ ਹੀ ਮਜ਼ਬੂਤ ਸਥਿਤੀ 'ਚ ਹੋਣਾ ਹੈ। ਤਾਂ ਫਿਰ ਕਿਸਮਤ, ਆਤਮ ਵਿਸ਼ਵਾਸ ਤੇ ਵੱਡੇ ਵੱਡੇ ਫੈਸਲੇ ਕਰਨ ਦੀ ਤਾਕਤ ਬਹੁਤ ਵੱਧ ਜਾਣੀ ਹੈ। ਸ਼ਨੀ ਦੀ ਸੱਤਵੀਂ ਦ੍ਰਿਸ਼ਟੀ ਆਉਣੀ ਹੈ ਜਦੋਂ, ਧਨ ਲਾਭ ਦੇ ਯੋਗ ਬਣਾਏਗੀ ਤੇ ਪੈਸੇ ਦੇ ਮਾਮਲਿਆਂ 'ਚ ਮਜ਼ਬੂਤੀ ਹੈ। ਤਾਂ ਜਿਹਦੀ ਪੈਸੇ ਦੇ ਮਾਮਲੇ 'ਚ ਮਜ਼ਬੂਤੀ ਹੈ ਉਹ ਭਲਾ ਕਿਸੇ ਨੂੰ ਪਛਾਣਦਾ। ਸੋ ਬੁੱਧ ਜਿਹੜਾ ਹੈ ਉਹ ਤੁਹਾਨੂੰ ਯਾਤਰਾਵਾਂ, ਲਿਖਤ ਪੜਤ ਤੇ ਸੰਚਾਰ ਨਾਲ ਜੁੜੇ ਕੰਮਾਂ 'ਚ ਤਰੱਕੀ ਦੇ ਦੇਗਾ ਤੇ ਦੋ ਹਜ਼ਾਰ ਛੱਬੀ ਤੁਹਾਡੇ ਰਿਸ਼ਤਿਆਂ ਤੇ ਵਿਆਹ ਲਈ ਵੀ ਬੜਾ ਹੀ ਸੁਖਦ ਬਦਲਾਅ ਲਿਆਉਣ ਜਾ ਰਿਹਾ ਹੈ। ਤਿਆਰੀ ਕੱਸ ਲਓ, ਉਪਾਅ ਇੱਕ ਕਰ ਲੈਣਾ। ਹਰੇਕ ਵੀਰਵਾਰ ਦੋ ਹਜ਼ਾਰ ਛੱਬੀ ਨੂੰ ਜਿਹੜਾ ਆਉਣਾ ਆ, ਸਵੇਰੇ ਤੁਸੀਂ ਗਾਂ ਨੂੰ ਪੀਲੇ ਛੋਲੇ ਤੇ ਗੁੜ ਨਾਲ ਖਿਲਾ ਦੇਣਾ। ਦੇਖਿਓ ਫਿਰ ਕਿੱਦਾਂ ਅਪਰੰਪਾਰ ਕਿਰਪਾ ਤੁਹਾਡੇ ਤੇ ਵਰਸੇਗੀ। ਤੀਜੀ Maha Shubh Rashi ਹੈ ਜੀ ਹੈ ਸਭ ਤੋਂ ਲਾਸਟ ਵਾਲੀ, ਜਿਹਨੂੰ ਗਿਆਰਾਂ ਜਣਿਆਂ ਨੂੰ ਭੁਗਤਾ ਕੇ ਫਿਰ ਵਿਚਾਰੀ ਦੀ ਵਾਰੀ ਆਉਂਦੀ ਆ, ਉਹ ਹੈ ਮੀਨ ਰਾਸ਼ੀ। ਗੁਰੂ ਦੀ ਕਿਰਪਾ ਇਸ ਰਾਸ਼ੀ ਉੱਤੇ ਸਾਲ ਭਰ ਰਹਿਣੀ ਹੈ, ਜਿਸ ਦੇ ਨਾਲ ਨਵੀਆਂ ਸ਼ੁਰੂਆਤਾਂ ਹੋਣਗੀਆਂ, ਨਵੇਂ ਨਵੇਂ ਵੱਡੇ ਪ੍ਰੋਜੈਕਟ ਮਿਲਣਗੇ, ਵਪਾਰ ਦੇ ਵਿੱਚ ਉਚਾਈ ਪੀਕ ਤੇ ਜਾਏਗਾ ਤੁਹਾਡਾ ਬਿਜ਼ਨਸ ਤੇ ਧਨ ਲਾਭ ਯਕੀਨੀ ਹੋਏਗਾ। ਸ਼ਨੀ ਦੀ ਦ੍ਰਿਸ਼ਟੀ ਵੀ ਤੁਹਾਨੂੰ ਮਿਹਨਤ ਦੇ ਸਹੀ ਨਤੀਜੇ ਦੇਵੇਗੀ। ਬੁੱਧ ਮੀਨ ਰਾਸ਼ੀ ਦੇ ਲੋਕਾਂ ਨੂੰ ਲਿਖਤ, ਸਿੱਖਿਆ ਤੇ ਗਣਨਾ, ਕੈਲਕੂਲੇਸ਼ਨਸ ਵਾਲੇ ਕੰਮਾਂ 'ਚ ਅੱਗੇ ਲੈ ਕੇ ਜਾਏਗਾ। ਘਰ ਦੇ ਵਿੱਚ ਸ਼ਾਂਤੀ, ਸਿਹਤ 'ਚ ਸੁਧਾਰ ਤੇ ਮਨ 'ਚ ਹੌਸਲਾ ਬੁਲੰਦ ਵਧਣਾ ਹੈ। ਉਪਾਅ ਕਰ ਲੈਣਾ ਆ, ਹਰੇਕ ਵੀਰਵਾਰ ਰਾਤ ਨੂੰ ਰਾਤ ਨੂੰ ਤਾਂਬੇ ਦਾ ਲੋਟਾ ਪਾਣੀ ਨਾਲ ਭਰਨਾ, ਬਿਸਤਰ ਦੀ ਸਾਈਡ ਤੇ ਰੱਖ ਲਓ, ਮੰਜੇ ਤੇ ਆ ਤਾਂ ਬਿਸਤਰ ਦੇ ਹੇਠਾਂ ਰੱਖ ਲਿਓ। ਸਵੇਰੇ ਉਹ ਪਾਣੀ ਚੁੱਪ ਚਪੀਤੇ ਪੌਦਿਆਂ 'ਚ ਪਾਉਣਾ ਹੈ, ਸੇਵਾ ਕਰਨੀ ਹੈ। ਫਿਰ ਦੇਖੋ ਮੀਨ ਰਾਸ਼ੀ ਵਾਲਿਆਂ ਦੇ ਝੰਡੇ ਬੁਲੰਦ ਝੁੱਲਦੇ।
ਚੌਥੀ ਰਾਸ਼ੀ, ਹੁਣ ਕੀ ਸਸਪੈਂਸ ਰੱਖਾਂ, ਬਾਕੀ ਨਿਰਾਸ਼ ਨਾ ਹੋਇਓ, ਬਾਕੀਆਂ ਲਈ ਵੀ ਖੁਸ਼ਖਬਰੀ ਹੈਗੀ ਹੈ। ਕਿਤੇ ਨਾ ਕਿਤੇ ਅਗਲੀਆਂ ਵੀਡੀਓਜ਼ 'ਚ ਮੈਂ ਲਿਆਵਾਂਗੀ, ਪਰਤ ਦਰ ਪਰਤ ਭੇਤ ਖੋਲਾਂਗੀ। ਚੌਥੀ Maha Shubh Rashi ਹੈ ਕਰਕ ਰਾਸ਼ੀ। ਚੰਦਰਮਾ 'ਚ ਇਸ ਰਾਸ਼ੀ ਦਾ ਸਵਾਮੀ ਹੋਣ ਕਰਕੇ ਦੋ ਹਜ਼ਾਰ ਛੱਬੀ 'ਚ ਘਰੇਲੂ ਸ਼ਾਂਤੀ, ਸੰਤੁਲਨ ਤੇ ਮਨ ਦੀ ਮਜ਼ਬੂਤੀ ਬਹੁਤ ਵਧੀਆ ਬਣੀ ਰਹਿਣੀ ਹੈ। ਗੁਰੂ ਦੀ ਦ੍ਰਿਸ਼ਟੀ ਘਰ ਪਰਿਵਾਰ, ਜਾਇਦਾਦ ਤੇ ਕੈਰੀਅਰ 'ਚ ਲਾਭ ਦੇਣ ਵਾਲੀ ਹੈ। ਬੁੱਧ ਵਪਾਰਕ ਮੌਕਿਆਂ ਦੇ ਰਸਤੇ ਖੋਲ੍ਹ ਦਊਗਾ। ਤਾਂ ਇਸ ਰਾਸ਼ੀ ਲਈ ਇਹ ਸਾਲ ਦੋ ਹਜ਼ਾਰ ਛੱਬੀ ਅਚਾਨਕ ਆਉਣ ਵਾਲੀਆਂ ਖੁਸ਼ੀਆਂ ਦਾ ਸਾਲ ਹੈ ਜੀ। ਮੈਂ ਵੀ ਮੰਦ-ਮੰਦ ਮੁਸਕਰਾ ਰਹੀ ਹਾਂ, ਤੁਸੀਂ ਖੁਸ਼ ਤੇ ਮੈਂ ਖੁਸ਼, ਕਿਉਂਕਿ ਕਿਸੇ ਦੀ ਖੁਸ਼ੀ 'ਚ ਹੀ ਖੁਸ਼ ਹੋਵੋਗੇ ਤਦ ਰੱਬ ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰੇਗਾ। ਇਹ ਗੱਲ ਯਾਦ ਰੱਖਿਓ, ਇਹ ਯੂਨੀਵਰਸਲ ਟਰੁੱਥ ਹੈ। ਜਿੱਦਾਂ ਕਿਹੜੀ ਖੁਸ਼ੀ ਮਿਲ ਸਕਦੀ ਹੈ ਤੁਹਾਨੂੰ ਕਰਕ ਰਾਸ਼ੀ ਵਾਲਿਓ? ਨਵਾਂ ਘਰ ਬਣਾ ਲਓਗੇ, ਨਵਾਂ ਫਲੈਟ ਖਰੀਦ ਸਕਦੇ ਹੋ। ਇੱਦਾਂ ਨਹੀਂ ਹੁੰਦਾ ਅੱਜ ਕਹੋ ਸਾਡੇ ਕੋਲ ਚਾਰ ਪੈਸੇ ਨਹੀਂ ਆ ਤਾਂ ਡਾਕਟਰ ਤੇਰਾ ਕੌਰ ਕਹਿ ਰਹੀ ਆ ਦੋ ਹਜ਼ਾਰ ਛੱਬੀ 'ਚ ਨਵਾਂ ਘਰ ਲੈਣਾ। ਉਹ ਪਤਾ ਨਹੀਂ ਉਸ ਪਰਮਾਤਮਾ ਨੇ ਕਿਹੜਾ ਕਿਹੜਾ ਢੋ ਮੇਲਾ ਬਣਾ ਦੇਣਾ। ਨਵੀਂ ਸ਼ੁਰੂਆਤ ਹੋਣੀ ਹੈ ਜਾਂ ਫਿਰ ਬਹੁਤ ਵੱਡੀ ਕੋਈ ਵੱਡੀ ਨਵੀਂ ਖੁਸ਼ਖਬਰੀ ਆਉਣ ਜਾ ਰਹੀ ਹੈ। ਉਪਾਅ ਜ਼ਰੂਰ ਕਰ ਲਿਓ। ਹਰੇਕ ਸੋਮਵਾਰ ਰਾਤ ਨੂੰ ਚੰਦਰਮਾ ਨੂੰ ਪੰਜ ਚਮਚੇ ਕੱਚਾ ਸੁੱਚਾ ਦੁੱਧ ਦੋਨਾਂ ਹੱਥਾਂ ਨਾਲ ਹੌਲੀ ਹੌਲੀ ਉੱਪਰ ਚੱਕਣਾ ਤੇ ਐਦਾਂ ਦਿਖਾਉਣਾ ਆ। ਫਿਰ ਤੁਰੰਤ ਉਹੀ ਦੁੱਧ ਘਰ ਦੇ ਬਾਹਰ ਜਾਂ ਜੇ ਬਾਲਕੋਨੀ 'ਚ ਫਲੈਟਸ ਵਿੱਚ ਰਹਿੰਦੇ ਹੋ ਤਾਂ ਕਿਸੇ ਵੀ ਸਾਦੇ ਮਿੱਟੀ ਦੇ ਪੌਦੇ ਦੀ ਜੜ੍ਹ 'ਚ ਸੁੱਟ ਦਿਓ, ਪਾ ਦਿਓ। ਨਜ਼ਾਰੇ ਹੀ ਨਜ਼ਾਰੇ। ਇੱਕ ਨਾ ਸਸਪੈਂਸ ਖੋਲ੍ਹਣ ਜਾ ਰਹੀ ਹਾਂ ਮੈਂ। ਰਾਸ਼ੀਆਂ ਤਾਂ ਚਾਰ ਸੀ, ਇੱਕ ਕਲੈਸ਼ ਹੋ ਜਾਂਦਾ ਨਾ ਜਦੋਂ ਮੈਚ ਟਾਈ ਹੋ ਜਾਂਦਾ। ਅਸਲ 'ਚ ਦੋ ਹਜ਼ਾਰ ਛੱਬੀ 'ਚ ਮੇਰੀ ਗਣਨਾ ਅਨੁਸਾਰ ਸਿੰਘ ਤੇ ਜਿਹੜੀ ਕੰਨਿਆ ਰਾਸ਼ੀ ਸੀ ਨਾ, ਇਹਨਾਂ 'ਚ ਹਲਕਾ ਜਿਹਾ ਟਾਈ ਅਪ ਬਣਦਾ ਸੀ। ਜਿਹੜੀ ਮੈਂ ਪਹਿਲਾਂ ਦੱਸੀ ਸਿੰਘ ਰਾਸ਼ੀ, ਕੰਨਿਆ ਵੀ ਨਾਲ ਸੀ, ਪਰ ਵੈਦਿਕ ਦ੍ਰਿਸ਼ਟੀ ਨਾਲ ਸਿੰਘ ਰਾਸ਼ੀ ਮਹਾਸ਼ੁਭ ਸੂਚੀ 'ਚ ਅੱਗੇ ਚਲੀ ਗਈ। ਇਹਦਾ ਮੁੱਖ ਕਾਰਨ ਇਹ ਹੈ ਕਿ ਗੁਰੂ ਦੀ ਪੰਜਵੀਂ ਦ੍ਰਿਸ਼ਟੀ, ਸ਼ਨੀ ਦੀ ਤੀਜੀ ਦ੍ਰਿਸ਼ਟੀ ਤੇ ਬੁੱਧ ਤੋਂ ਮਿਲਣ ਵਾਲਾ ਸਾਰਾ ਹੀ ਵਪਾਰਕ ਲਾਭ ਜੋ ਕੰਨਿਆ ਨਾਲੋਂ ਸਿੰਘ ਨੂੰ ਕੁਝ ਕਦਮ ਉੱਪਰ ਲੈ ਗਿਆ। ਮੇਰੇ ਪੈਰਾਮੀਟਰਸ ਵਿੱਚ ਉਹਦੇ ਨੰਬਰ ਵੱਧ ਬਣ ਗਏ। ਸੋ ਕੰਨਿਆ ਰਾਸ਼ੀ ਵੀ ਸ਼ੁਭ ਫਲ ਵਾਲੀ ਹੀ ਹੈ, ਪਰ ਮਹਾਸ਼ੁਭ ਵਰਗ ਵਿੱਚ ਸਿੰਘ ਦੀ ਉਚਾਈ ਉਹਨੂੰ ਇੱਕ ਪੌੜੀ ਅੱਗੇ ਲੈ ਗਈ ਤੇ ਉਸ ਦੀ ਜਿੱਤ ਹੋ ਗਈ। ਖੈਰ, ਹੁਣ ਗੱਲ ਕਰਾਂ ਉਹ ਸਰਬ ਸਾਂਝੇ ਵਿਰਲੇ ਪੁਰਾਤਨ ਉਪਾਅ ਦੀ। ਨਵੇਂ ਸਾਲ ਦੇ ਪਹਿਲੇ ਨੌ ਦਿਨ ਕੈਲੰਡਰ ਤੇ ਤਰੀਕਾਂ ਨੋਟ ਕਰ ਲਿਓ। ਨਵਾਂ ਸਾਲ ਪਹਿਲੇ ਨੌ ਦਿਨ ਸਵੇਰ ਦੇ ਸਮੇਂ ਘਰ ਦੇ ਦਰਵਾਜ਼ੇ ਦੇ ਅੰਦਰਲੇ ਪਾਸੇ, ਭਾਵ ਵਿਹੜਾ, ਇੱਕ ਛੋਟੀ ਕੁੰਡੀ ਹੈ ਨਾ, ਆਪਾਂ ਪੰਛੀਆਂ ਨੂੰ ਪਾਣੀ ਰੱਖਦੇ, ਛੋਟਾ ਬਾਉਲ ਲਿਆਓ ਮਿੱਟੀ ਦਾ ਘੁਮਿਆਰਾਂ ਕੋਲੋਂ, ਪਾਣੀ ਨਾਲ ਭਰ ਦੇਣਾ।
ਸਿਰਫ ਇੱਕ ਪੱਤਾ ਤੁਲਸੀ ਦਾ ਤੇ ਉਸ ਦੇ ਵਿੱਚ ਇੱਕ ਟੁਕੜੀ ਸੁੱਚੇ ਗੁੜ ਦੀ ਪਾ ਦੇਣੀ ਹੈ। ਤੁਹਾਡਾ ਹੋਰ ਕੋਈ ਕੰਮ ਨਹੀਂ। ਇਹ ਕੁੰਡੀ ਉੱਥੇ ਹੀ ਰਹਿਣੀ ਆ ਨੌ ਦਿਨ ਪਈ, ਉਹਨੂੰ ਛੇੜਨਾ ਨਹੀਂ। ਜੇ ਥਾਂ ਨਹੀਂ ਹਿਲਾਉਣੀ ਕਿ ਝਾੜੂ ਫੇਰਦੇ ਉਹਨੂੰ ਚੱਕ ਦੋ, ਨੋ, ਉਹਦੇ ਵੱਲ ਦੇਖਣਾ ਹੀ ਨਹੀਂ ਤੁਸੀਂ। ਪਰ ਇੱਕ ਕੰਮ ਰੋਜ਼ ਕਰਨਾ ਪਏਗਾ, ਹਰ ਸਵੇਰੇ ਸਿਰਫ ਪੁਰਾਣਾ ਪਾਣੀ ਪੌਦੇ 'ਚ ਸੁੱਟ ਦੇਣਾ, ਵਿਚਲੀ ਤੁਲਸੀ ਵੀ, ਵਿਚਲਾ ਗੁੜ ਵੀ, ਨਵਾਂ ਪਾਣੀ ਭਰਨਾ, ਸਭ ਕੁਝ ਰੈਡੀ। ਕੋਈ ਮੰਤਰ ਨਹੀਂ, ਕੋਈ ਜਪ ਨਹੀਂ, ਕੋਈ ਰਸਮ ਨਹੀਂ। ਇਹ ਤੁਹਾਡੇ ਬ੍ਰਹਿਸਪਤੀ ਨੂੰ, ਸ਼ਨੀ ਨੂੰ ਤੇ ਚੰਦਰ ਤੱਤ ਨੂੰ, ਤਿੰਨਾਂ ਨੂੰ ਇਕੱਠਿਆਂ ਸ਼ਾਂਤ ਤੇ ਮਜ਼ਬੂਤ ਕਰੇਗਾ। ਬਹੁਤ ਫਾਇਦੇ ਵਾਲਾ ਉਪਾਅ ਆ, ਹੁਣੇ ਨਾ ਕਰਨ ਲੱਗ ਪਿਓ, ਨਵੇਂ ਸਾਲ ਦੇ ਭਾਵ ਦੋ ਹਜ਼ਾਰ ਛੱਬੀ ਦੇ ਪਹਿਲੇ ਨੌ ਦਿਨ ਕਰਨਾ ਹੈ। ਜੇ ਵੀਡੀਓ ਤੁਹਾਨੂੰ ਪਸੰਦ ਆਈ, ਲੱਗਾ ਕਿ ਗਿਆਨਵਰਧਕ ਹੈ, ਬਹੁਤ ਜਾਣਕਾਰੀ ਸੀ, ਤਾਂ ਫਿਰ ਕਿਰਪਾ ਕਰਕੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਅੰਦਰਲਾ ਗੁਬਾਰ ਕੱਢ ਕੇ ਕਮੈਂਟ ਕਰ ਦਿਓ, ਡਾਕਟਰ ਤੇਰਾਂ ਕੌਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਹਾਈਪ ਆਪਸ਼ਨ ਤੇ ਕਲਿੱਕ ਕਰਨਾ ਨਾ ਭੁੱਲੋ। ਇੱਕ ਜੁਆਇਨ ਦੀ ਆਪਸ਼ਨ ਆ, ਕੋਈ ਨਹੀਂ ਦੱਬਦਾ, ਬੜੇ ਹੀ ਕੰਜੂਸ ਹੋ। ਬਸ ਮੈਂ ਕੀ ਕਵਾਂ ਤੁਹਾਨੂੰ, ਫਿਰ ਵੀ ਢੇਰ ਸਾਰੀਆਂ ਦੁਆਵਾਂ। ਵਧੋ ਫੁੱਲੋ, ਖੁਸ਼ ਰਹੋ, ਆਬਾਦ ਰਹੋ। ਤੁਹਾਡੀਆਂ ਸਾਰੀਆਂ ਚਿੰਤਾਵਾਂ ਉਸ ਪਰਮਾਤਮਾ ਦੇ ਆਸ਼ੀਰਵਾਦ ਨਾਲ ਹੌਲੀ ਹੌਲੀ ਵਨ ਬਾਏ ਵਨ ਖਤਮ ਹੋਣੀਆਂ ਸ਼ੁਰੂ ਹੋ ਜਾਣ। ਦੋ ਹਜ਼ਾਰ ਛੱਬੀ ਤੁਹਾਡੀ ਝੋਲੀ ਖੁਸ਼ੀਆਂ ਨਾਲ ਨੱਕੋ ਨੱਕ ਭਰ ਦੇ, ਇੰਨੀ ਭਾਰੀ ਝੋਲੀ ਹੋ ਜਾਏ ਕਿ ਤੁਹਾਨੂੰ ਮਜ਼ਬੂਤੀ ਨਾਲ ਦੋਨਾਂ ਹੱਥਾਂ ਨਾਲ ਫੜਨੀ ਪਵੇ। ਸੋ ਮਿਲਾਂਗੇ ਕੱਲ੍ਹ ਇੱਕ ਦਿਲਚਸਪ ਨਵੇਂ ਵਿਸ਼ੇ ਨਾਲ ਨਵੀਂ ਵੀਡੀਓ 'ਚ। Till then, bye bye.